ਕਹਿੰਦੇ ਪੰਜਾਬੀ ਗਾਣੇ ਪੂਰੀ ਦੁਨੀਆ 'ਚ ਚਲੇ ਗਏ। ਪੰਜਾਬੀ ਗਾਣੇ ਨਹੀਂ ਗਏ, ਗੰਦੇ ਗਾਣੇ ਗਏ ਐ, ਗੰਦੇ ਗਾਣੇ ਗਏ ਐ।
ਫਿਰ ਗੰਦੇ ਗਾਣੇ ਗਏ?
ਇਹ ਦੇਖੋ,
ਕੀ ਗੱਲ ਕਰ ਰਹੇ ਹੋ? ਕਰਨ ਔਜਲਾ, ਸਿੱਧੂ ਮੂਸੇਵਾਲਾ, ਦਿਲਜੀਤ, ਏਪੀ ਢਿੱਲੋਂ, ਸ਼ੁਭ, ਇਹ ਗੰਦੇ ਗਾਣੇ ਥੋੜੀ ਹੈ?
ਦੇਖੋ ਗੰਦੇ ਗਾਣੇ ਕਿਉਂ ਆ?
ਗੰਦੇ ਹੈ?
ਸੁਣੋ ਮੇਰੀ ਗੱਲ, ਸੰਗੀਤ ਦਾ ਸੰਬੰਧ ਜਿਹੜਾ ਨਾ, ਸੰਗੀਤ ਦਾ ਸੰਬੰਧ ਗੰਡਾਸਿਆਂ ਨਾਲ ਨਹੀਂ ਹੈ, ਬੰਦੂਕਾਂ ਨਾਲ ਨਹੀਂ ਹੈ, ਚਿੱਟੇ ਨਾਲ ਨਹੀਂ ਹੈ। ਇੱਕ ਟਾਈਮ ਹੁੰਦਾ ਸੀ ਮੱਕੜ ਸਾਹਿਬ, ਸੰਗੀਤ 'ਚ ਸ਼ਬਦ ਨਹੀਂ ਹੁੰਦੇ ਸੀਗੇ। ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹਾਂ, ਖਿਆਲ ਗਾਇਕੀ ਹੁੰਦੀ ਸੀ। ਮੈਂ ਤੁਹਾਨੂੰ ਦੱਸਦਾ ਕੀ ਹੁੰਦਾ ਸੀ। ਦਾ ਨਾ ਇਹਦੇ ਤਾਂ ਦਾ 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 ਨਾ ਦੇ ਉਹਦੇ ਤਾਂ ਨਾ ਦੇ ਦੇ ਨਾ ਦੇ ਨਾ ਦੇ ਇਹ ਆ ਦੇ ਤਾਂ ਨਾ ਦੇ ਦੇ ਨਾ। ਇਹ ਗਾਇਕੀ 3 ਘੰਟੇ ਚੱਲਦੀ ਸੀਗੀ।
ਇਹਦੇ ਨਾਲ ਦਿਲੂਮਨਾਤੀ ਟੂਰ ਕਿਵੇਂ ਲਾ ਦਿਓਗੇ?
ਨਹੀਂ, ਜ਼ਰੂਰੀ ਤਾਂ ਨਹੀਂ।